ਸਰ, ਆਪਣਾ ਨਾਮ, ਡੈਜ਼ਿਗਨੇਸ਼ਨ ਤੇ ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਡਿਮਾਂਡ, ਕੀ ਕਹਿਣਾ ਚਾਹੁੰਦੇ ਹੋ?
ਸੁਖਵਿੰਦਰ ਸਿੰਘ ਗੋਲਡੀ, ਕੈਸ਼ੀਅਰ ਪੰਜਾਬ ਬੀਜੇਪੀ, ਤੇ ਮੇਰੇ ਨਾਲ ਸਾਡੇ ਪ੍ਰਦੇਸ਼ ਦੇ ਸੈਕਟਰੀ ਭਾਨੂ ਜੀ, ਸਾਡੇ ਜ਼ਿਲ੍ਹੇ ਦੇ ਮਹਾਮੰਤਰੀ ਔਜਲਾ ਸਾਹਿਬ, ਇਸ ਮੰਡਲ ਦੇ ਮੰਡਲ ਪ੍ਰਧਾਨ ਅਭਿਸ਼ੇਕ ਗੁਪਤਾ ਜੀ ਤੇ ਸਾਰੇ ਹੀ ਕੁਰਾਲੀ ਦੀ ਜਿਹੜੀ ਮੰਡਲ ਦੀ ਟੀਮ ਹੈ। ਅੱਜ ਅਸੀਂ ਇਕੱਠੇ ਹੋ ਕੇ ਪੂਰੇ ਪੰਜਾਬ ਦੇ ਵਿੱਚ ਹਰੇਕ ਮੰਡਲ ਦੇ ਉੱਤੇ ਜਿਹੜੀ ਆਪ ਦੀ ਸਰਕਾਰ ਪਿਛਲੇ 3 ਸਾਲ ਪਹਿਲਾਂ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਪੰਜਾਬ ਦੇ ਲੋਕਾਂ ਨੇ ਬਹੁਤ ਹੀ ਆਸ ਤੇ ਉਮੀਦ ਦੇ ਨਾਲ ਇਹਨਾਂ ਨੂੰ ਬੜੇ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਇੱਥੇ ਇਹਨਾਂ ਦੀ ਸਰਕਾਰ ਬਣਾਈ ਸੀ। ਪੰਜਾਬ ਦੇ ਲੋਕਾਂ ਨੂੰ ਵੀ, ਸਾਨੂੰ ਸਾਰਿਆਂ ਨੂੰ ਇਹ ਲੱਗਦਾ ਸੀ ਵੀ ਇਹ ਸਰਕਾਰ ਆ ਕੇ ਪਤਾ ਨਹੀਂ ਪੰਜਾਬ ਦੇ ਜਿਹੜੇ ਕਰਜ਼ੇ ਸੀ, ਪੰਜਾਬ ਦਾ ਇਹ ਵਾਅਦੇ ਕਰਦੇ ਸੀ, ਪੰਜਾਬ ਦੇ ਵਿੱਚ ਜਿਹੜਾ ਭੂ ਮਾਫੀਆ, ਪੰਜਾਬ ਦੇ ਵਿੱਚ ਰੇਤ ਮਾਫੀਆ, ਪੰਜਾਬ ਦੇ ਵਿੱਚ ਡਰੱਗਸ the law and order ਦੀ ਸਥਿਤੀ ਨੂੰ ਅਸੀਂ ਆਂਦੇ ਹੀ ਚੁਟਕੀਆਂ ਮਾਰ ਕੇ ਹੱਲ ਕਰ ਦਾਂਗੇ। ਪੰਜਾਬ ਦੇ ਕਿਸਾਨ ਜਿਹੜੇ ਬਾਰਡਰਾਂ ਤੇ ਬੈਠੇ ਐ, ਉਹ ਕਹਿੰਦੇ ਸੀ ਅਸੀਂ ਸਰਕਾਰ ਬਣਾਉਂਦੇ ਹੀ ਇਹਨਾਂ ਨੂੰ ਐਮਐਸਪੀ ਦੇਵਾਂਗੇ ਸਾਰੀ ਫਸਲਾਂ ਤੇ। ਪਰ ਅੱਜ 3 ਸਾਲ ਦਾ ਆਪਣਾ ਇਹ ਬਣਾਉਂਦੇ ਫਿਰਦੇ ਆ। ਭਾਰਤੀ ਜਨਤਾ ਪਾਰਟੀ ਦੇ ਲੋਕ ਤੇ ਪੰਜਾਬ ਦੇ ਲੋਕ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ, ਭਗਵੰਤ ਮਾਨ, ਕੇਜਰੀਵਾਲ, ਜਿਹੜੀ ਤੁਸੀਂ ਵਾਅਦੇ ਕਰਕੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਠੱਗ ਕੇ ਕਿਹਾ ਸੀ ਕਿ ਅਸੀਂ ਹਜ਼ਾਰ ਹਜ਼ਾਰ ਰੁਪਇਆ ਹਰੇਕ ਭੈਣਾਂ ਨੂੰ ਦੇਵਾਂਗੇ, ਸ਼ਗਨ ਸਕੀਮ ਦੇਵਾਂਗੇ, ਹਰੇਕ ਕੱਚੇ ਘਰ ਨੂੰ ਪੱਕਾ ਬਣਾ ਕੇ ਦੇਵਾਂਗੇ, ਐਮਐਸਪੀ ਦੇਵਾਂਗੇ ਤੇ ਇੱਥੋਂ ਲਾਅ ਐਂਡ ਆਰਡਰ ਦੀ ਸਥਿਤੀ ਠੀਕ ਕਰਾਂਗੇ। ਅੱਜ ਪੰਜਾਬ ਦੇ ਵਿੱਚ ਤੁਸੀਂ ਰੋਜ਼ ਪੜ੍ਹਦੇ ਹੋ, ਅਖਬਾਰਾਂ 'ਚ ਸੁਣਦੇ ਹੋ ਕਿ ਹਰੇਕ ਬੱਚਾ, ਰੋਜ਼ ਦੋ ਤਿੰਨ ਬੱਚੇ ਡਰੱਗ ਦੀ ਭੇਟ ਚੜ੍ਹ ਰਹੇ ਹੈ। ਰੋਜ਼ ਲੋਕਾਂ ਨੂੰ ਫੋਨ ਆਉਂਦੇ ਆ ਮਾਫੀਆ ਦੇ ਕਿ ਸਾਨੂੰ ਪੈਸੇ ਦੇ ਜੇ ਪੰਜਾਬ 'ਚ ਰਹਿਣਾ ਹੈ, ਜੇ ਪੰਜਾਬ 'ਚ ਬਿਜ਼ਨਸ ਕਰਨਾ ਹੈ। ਇਹ ਹਾਲ ਲਾਅ ਐਂਡ ਆਰਡਰ ਦਾ ਹੋ ਗਿਆ। ਨਾ ਥਾਣਿਆਂ ਕਚਹਿਰੀਆਂ ਦੇ ਵਿੱਚ ਪੰਜਾਬ ਦੇ ਕਿਸੇ ਲੋਕ ਦੀ ਗੱਲ ਸੁਣੀ ਜਾ ਰਹੀ ਹੈ, ਨਾ ਹੀ ਕੋਈ ਡਿਵੈਲਪਮੈਂਟ ਹੋਈ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਭਾਈ ਇਹ ਕੇਜਰੀਵਾਲ ਦੀ ਸਰਕਾਰ ਜਿਹੜੀ ਸੁੱਤੀ ਪਈ ਹੈ, ਉਹਨੂੰ ਜਗਾਓ। 2 ਸਾਲ ਰਹਿ ਗਏ ਹੈ, ਪੰਜਾਬ ਦਾ ਬੇੜਾ ਗਰਕ ਕਰਨ ਲਈ ਲੱਗੇ ਹੋਏ ਨੇ। ਸੋ ਅਸੀਂ ਅੱਜ ਸਾਰੇ ਪੰਜਾਬ ਦੇ ਵਿੱਚ ਇਹ ਧਰਨਾ ਪ੍ਰਦਰਸ਼ਨ ਕਰਕੇ ਪੰਜਾਬ ਦੇ ਲੋਕਾਂ ਨੂੰ ਤੇ ਕੇਜਰੀਵਾਲ ਨੂੰ ਜਗਾਉਣਾ ਚਾਹੁੰਦੇ ਹਾਂ, ਭਗਵੰਤ ਮਾਨ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਦਾ ਬੁਰਾ ਹਾਲ ਨਾ ਕਰ। ਪੰਜਾਬ ਨੂੰ ਡਰੱਗਸ ਮੁਕਤ ਕਰਨ ਦਾ ਤੂੰ ਵਾਅਦਾ ਕੀਤਾ ਸੀ, ਲੇਡੀਜ਼ ਨੂੰ ਪੈਸੇ ਦੇਣੇ ਸੀ, ਉਹ ਜਗਾਉਣ ਲਈ ਅੱਜ ਸਾਰੇ ਅਸੀਂ ਇਕੱਠੇ ਹੋ ਕੇ ਪ੍ਰੋਟੈਸਟ ਕਰ ਰਹੇ ਹਾਂ।
ਤੁਸੀਂ ਡਰੱਗ ਦੀ ਗੱਲ ਕਰੀ ਹੈ, ਪਰ ਉਹ ਤਾਂ ਕਹਿ ਰਹੇ ਵੀ ਅਸੀਂ ਮਕਾਨ ਲੋਕਾਂ ਦੇ ਢਾਹ ਰਹੇ ਹਾਂ ਜੀ।
ਮਕਾਨ ਢਾਹਣ ਨਾਲ ਡਰੱਗਸ ਨਹੀਂ ਖਤਮ ਹੋਇਆ, ਲੋਕਾਂ ਦੇ ਬੱਚੇ ਮਰ ਰਹੇ ਹੈ। ਮਕਾਨ ਤਾਂ ਹੋ ਸਕਦਾ ਉਹਨਾਂ ਦੇ ਮਾਪੇ ਨੇ ਜਿਹੜੀ ਕਮਾਈ ਦੇ ਨਾਲ ਬਣਾਇਆ ਹੋਇਆ ਹੈ। ਕੋਈ ਕਾਨੂੰਨ ਦੀ ਵਿਵਸਥਾ ਇੱਥੇ ਹੈ ਨਹੀਂ। ਇਹ ਆਪੇ ਕਾਨੂੰਨ, ਆਪੇ ਜੱਜ ਬਣ ਗਿਆ, ਆਪੇ ਹੀ ਇਹ ਸਿਪਾਹੀ ਬਣ ਗਿਆ। ਸੋ ਪਹਿਲਾਂ ਚੈੱਕ ਕਰਨਾ ਚਾਹੀਦਾ ਕਿ ਵਾਕਈ ਇਹ ਇੱਥੇ ਡਰੱਗ ਮਨੀ ਲੱਗੀ ਹੋਈ ਹੈ ਤੇ ਮਕਾਨ ਢਾਹਣ ਦੀ ਗੱਲ ਵੀ ਹੈ, ਪਰ ਇਹਨੂੰ ਡਰੱਗ ਤੋਂ ਮੁਕਤ ਵੀ ਕਰੇ।